ਮੈਨੂੰ ਲੱਗਦਾ ਕਿ R T I ਜਿਹੜਾ ਹੈ ਨਾ, ਉਹਨੂੰ ਮਿਸਯੂਜ਼ ਕੀਤਾ ਜਾ ਰਿਹਾ।
ਇਹੀ ਪਾਰਟੀ ਸੀ ਜਿਹੜੀ ਆਰਟੀਆਈਆਂ ਪਾ ਕੇ ਖੁਲਾਸੇ ਕਰਦੀ ਸੀ, ਜਿਹੜੀ ਧਰਨੇ ਲਗਾ ਲਗਾ ਕੇ ਲੋਕਾਂ ਨੂੰ ਕਰਪਟ ਦੱਸਦੀ ਸੀ। ਹੁਣ ਐਸੇ ਪਾਰਟੀ ਆ ਅੱਜ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅੱਜ ਕਹਿੰਦੀ ਆ ਕਿ ਭਾਈ ਸਾਹਿਬ, ਸਾਨੂੰ ਆ ਧਰਨਿਆਂ ਤੋਂ ਵੀ ਡਰ ਲੱਗਦਾ ਤੇ ਸਾਡੇ ਲਈ ਆਰਟੀਆਈ ਐਕਟ ਵੀ ਜਿਹੜਾ ਖਤਰਨਾਕ ਹੈਗਾ। ਆਰਟੀ ਐਕਟ ਦੋ ਹਜ਼ਾਰ ਪੰਜ ਦੇ ਵਿੱਚ ਲਾਗੂ ਕਰਾਇਆ ਤੇ ਇਹਨਾਂ ਦੇ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਸ 'ਚ ਮੌਜੂਦ ਸਨ ਤੇ ਉਸ ਧਰਨੇ ਤੋਂ ਨਿਕਲੀ ਹੋਈ ਪਾਰਟੀ ਅੱਜ ਆਰਟੀ ਐਕਟ ਦੇ ਬਾਰੇ ਬੋਲ ਰਹੀ ਆ। ਡਰ ਲੱਗਦਾ ਹੈ ਕਿ ਭਾਈ ਸਾਹਿਬ ਜਿਹੜੇ ਸਰਕਾਰ ਦੇ ਘੁਟਾਲੇ ਆ, ਉਹ ਆਰਟੀ ਐਕਟਿਵਿਸਟ ਨਾ ਕੱਢਣ। ਜੇ ਬਲੈਕਮੇਲਿੰਗ ਦਾ ਮਸਲਾ ਹੈਗਾ, ਜੇ ਇਹਨਾਂ ਕੋਲ ਕੋਈ ਐਵੀਡੈਂਸ ਹੈਗਾ ਕਿਸੇ ਦੇ ਵੀ ਤਹਿਤ, ਤੇ ਵਿਜੀਲੈਂਸ ਬਹੁਤ ਐਕਟਿਵ ਆ, ਚੀਫ ਵੀ ਇਹਨਾਂ ਨੇ ਆਪਣੇ ਸਸਪੈਂਡ ਕੀਤੇ ਆ, ਇੰਨੀ ਐਕਟਿਵ ਆ ਤੇ ਇਦਾਂ ਕਿਸ ਤਰ੍ਹਾਂ ਮੰਗ ਸਕਦੇ ਕੋਈ ਵੀ ਕਿਸੇ ਕੋ ਪੇਮੈਂਟ? ਗੱਲ ਤੇ ਇਸ ਤਰ੍ਹਾਂ ਆਂਦੀ ਹੈ ਕਿ ਸਰਕਾਰ ਨੂੰ ਡਰ ਲੱਗਦਾ ਕਿ ਹੁਣ ਆਰਟੀਆਈ ਐਕਟ ਵਿੱਚ ਆਰਟੀਆਈ ਜਿਹੜਾ ਐਕਟ ਆ ਖਤਮ ਕੀਤਾ ਜਾਵੇ, ਸਾਡੀ ਪੰਜ ਸਾਲ ਸਰਕਾਰ ਤੋਂ ਬਾਅਦ ਸਾਡੇ ਘੁਟਾਲੇ ਨਾ ਨਿਕਲਣ।
ਤੁਹਾਨੂੰ ਲੱਗਦਾ ਕਿ MLA ਡਰੇ ਹੋਏ ਨੇ ਤਾਂ ਕਰਕੇ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ?
ਹਾਂਜੀ ਹਾਂਜੀ MLA ਡਰੇ ਹੋਏ ਨੇ ਕਿਉਂਕਿ ਪੰਜ ਸਾਲ ਤੋਂ ਬਾਅਦ ਇਹਨਾਂ ਦੀ ਸਰਕਾਰ ਕਦੀ ਨਹੀਂ ਆਣੀ ਤੇ ਇਹਨਾਂ ਦੇ ਵੀ ਘੁਟਾਲੇ ਜਿਹੜੀ ਆਰਟੀਆਈ ਦੇ ਤਹਿਤ ਹੀ ਪਤਾ ਚੱਲਣੇ ਆ ਕਿ ਪਾਰਟੀ ਕਿੰਨੇ ਮੰਤਰੀ ਨੇ ਕਿੰਨਾ ਘੁਟਾਲਾ ਕੀਤਾ, ਕਿੰਨੇ ਮਿਨਿਸਟਰਾਂ ਨੇ ਕਿਉਂ ਘੁਟਾਲਾ ਕੀਤਾ। ਕਿ ਇਹ ਪਾਰਟੀ ਦਾ ਉਹ ਹਿਸਾਬ ਹੈਗਾ ਕਿ ਬਿੱਲੀ ਬੱਚਾ ਦਿੰਦੀ ਆ ਤੇ ਆਪਣੀ ਖੁੰਝ ਵੀ ਨਾਲ ਚੁੱਕ ਕੇ ਲੈ ਜਾਂਦੀ ਆ। ਹੁਣ ਇਹ ਪਾਰਟੀ ਚਾਹੁੰਦੀ ਆ ਕਿ ਅਸੀਂ ਜਿੰਨੇ ਮਰਜ਼ੀ ਘੁਟਾਲੇ ਕਰ ਲਏ, ਹੁਣ ਐਕਟ ਵੀ ਨਾਲ ਲੈ ਕੇ ਚਲੇ ਜਾਈਏ, ਖਤਮ ਕਰ ਦਈਏ, ਤਾਂ ਜੋ ਕਿਤੇ ਸਾਡੇ ਘੁਟਾਲਿਆਂ ਦਾ ਪਤਾ ਨਾ ਲੱਗ ਸਕੇ। ਕਿ ਤੁਹਾਨੂੰ ਪਰਮਿਸ਼ਨ ਤਿੰਨ ਮੰਜ਼ਿਲਾਂ ਦੀ ਮਿਲਦੀ, ਤੁਸੀਂ ਪਾ ਲੈਂਦੇ ਹੋ ਛੇ, ਤੇ ਤੁਹਾਡੇ ਕੋਲ ਆਰਟੀ ਐਕਟਿਵਿਸਟ ਕਿਉਂ ਨਾ ਆਵੇ? ਦੋ MLA ਜਿਹੜੇ ਨਹੀਂ ਬੋਲੇ, ਉਹਨਾਂ ਦੇ ਕਿਤੇ ਨਾ ਕਿਤੇ ਘੁਟਾਲਾ ਲੱਗਦਾ ਹੈ ਕਿ ਭਾਈ ਸਾਹਿਬ ਉਹ ਕਿਉਂ ਨਹੀਂ ਬੋਲੇ।
ਕਿਹੜੇ ਕਿਹੜੇ ਸਨ MLA ਉਹ ਜੀ?
ਉਹ ਇੱਕ ਜੀਵਨਜੋਤ ਮੈਡਮ ਸੀ, ਇੱਕ ਜਸਬੀਰ ਸਿੰਘ ਸੰਧੂ ਸਨ, ਉਹ ਦੋਨੋਂ ਨਹੀਂ ਬੋਲੇ ਇਸ ਮਸਲੇ ਦੇ ਉੱਤੇ। ਉਹ ਕਹਿੰਦੇ ਕਿ ਦੋ ਦਰਖਾਸਤ ਵਿਦਆਊਟ ਐਵੀਡੈਂਸ ਪਰਚਾ ਕਰਾ ਦਾਂਗੇ। ਇਹ ਡਰਦੇ ਆ ਭਾਈ ਸਾਹਿਬ ਆਰਟੀਆਈ ਤੋਂ, ਆਪ ਹੀ ਪਹਿਲੋਂ ਰੋਲਾ ਪਾਉਂਦੇ ਆ, ਆਪ ਹੀ ਬੰਦ ਕਰਦੇ ਆ। ਇਹਨਾਂ ਦਾ ਅਸਲ ਦੇ ਵਿੱਚ ਨਿਊ ਬੋਰਨ ਬੇਬੀ ਵਰਗਾ ਹਿਸਾਬ ਆ, ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆ ਰਹੀ।
ਦਿੱਲੀ ਵਿੱਚ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਦੌਰਾਨ ਨਿਕਲੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਹੈ ਉਹ ਆਰਟੀਆਈ ਨੂੰ ਲੈ ਕੇ ਹਮੇਸ਼ਾ ਹੀ ਵਿਵਾਦਿਤ ਬਿਆਨ ਦਿੰਦੀ ਹੋਈ ਨਜ਼ਰ ਆਉਂਦੀ ਹੈ। ਅੱਜ ਇਸ ਵਾਰ ਵੀ ਅੰਮ੍ਰਿਤਸਰ ਦੇ ਵਿੱਚ ਜੀਵਨਜੋਤ ਕੌਰ ਜੋ ਕਿ MLA ਨੇ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਕਾਂਗਰਸ ਦੇ ਸਪੋਕਸਪਰਸਨ ਨਿਤਿਨ ਗਿੱਲ ਮਨੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਨੀ ਜੀ, ਕੀ ਕਹਿਣਾ ਚਾਹੋਗੇ? ਖੁਦ ਆਰਟੀਆਈ ਚੋਂ ਨਿਕਲੀ ਹੋਈ ਔਰ ਪ੍ਰਦਰਸ਼ਨ ਚੋਂ ਨਿਕਲੀ ਹੋਈ ਪਾਰਟੀ ਅੱਜ ਆਰਟੀਆਈ ਨੂੰ ਲੈ ਕੇ ਸਵਾਲ ਪੁੱਛ ਰਹੀ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਗੁਰਪ੍ਰੀਤ ਜੀ, ਪਹਿਲਾਂ ਤੁਹਾਡਾ ਧੰਨਵਾਦ ਕਿ ਹਮੇਸ਼ਾ ਸਾਨੂੰ ਨਿਮਾਣਿਆਂ ਨੂੰ ਅੱਗੇ ਗੱਲ ਰੱਖਣ ਦਾ ਮੌਕਾ ਦਿੰਦੇ ਹੋ ਤੇ ਗੁਰੂ ਨਗਰ ਅੰਮ੍ਰਿਤਸਰ ਦੇ ਸ਼ਹਿਰ ਨੂੰ ਜਿਹੜਾ ਕਿ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਸੱਚ ਦਿਖਾਈਏ। ਇਹੀ ਪਾਰਟੀ ਸੀ ਜਿਹੜੀ ਆਰਟੀਆਈਆਂ ਪਾ ਕੇ ਖੁਲਾਸੇ ਕਰਦੀ ਸੀ, ਐਸੀ ਪਾਰਟੀ ਸੀ ਜਿਹੜੀ ਧਰਨੇ ਲਗਾ ਲਗਾ ਕੇ ਲੋਕਾਂ ਨੂੰ ਕਰਪਟ ਦੱਸਦੀ ਸੀ। ਹੁਣ ਐਸੇ ਪਾਰਟੀ ਆ ਅੱਜ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅੱਜ ਕਹਿੰਦੀ ਆ ਕਿ ਭਾਈ ਸਾਹਿਬ, ਸਾਨੂੰ ਆ ਧਰਨਿਆਂ ਤੋਂ ਵੀ ਡਰ ਲੱਗਦਾ ਤੇ ਸਾਡੇ ਲਈ ਆਰਟੀਆਈ ਐਕਟ ਵੀ ਜਿਹੜਾ ਖਤਰਨਾਕ ਹੈਗਾ। ਲੇਕਿਨ ਪਿਛੋਕੜ ਦੇਖ ਲਈ ਆਰਟੀਆਈ ਐਕਟ ਦਾ ਕਿ ਅੰਨਾ ਹਜ਼ਾਰੇ ਨੇ ਦੋ ਹਜ਼ਾਰ ਸੱਤ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਲਾਗੂ ਕਰਾਇਆ। ਉਸ ਤੋਂ ਬਾਅਦ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਧਰਨੇ ਦੇ ਵਿੱਚ ਬੈਠੇ, ਵੱਡਾ ਐਜੀਟੇਸ਼ਨ ਹੋਇਆ, ਆਰਟੀਆਈ ਐਕਟ ਦੋ ਹਜ਼ਾਰ ਪੰਜ ਦੇ ਵਿੱਚ ਲਾਗੂ ਕਰਾਇਆ ਤੇ ਇਹਨਾਂ ਦੇ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਸ 'ਚ ਮੌਜੂਦ ਸਨ ਤੇ ਉਸ ਧਰਨੇ ਤੋਂ ਨਿਕਲੀ ਹੋਈ ਪਾਰਟੀ ਅੱਜ ਆਰਟੀਆਈ ਐਕਟ ਦੇ ਬਾਰੇ ਬੋਲ ਰਹੀ ਆ। ਡਰ ਲੱਗਦਾ ਹੈ ਕਿ ਭਾਈ ਸਾਹਿਬ ਜਿਹੜੇ ਸਰਕਾਰ ਦੇ ਘੁਟਾਲੇ ਆ, ਉਹ ਆਰਟੀਆਈ ਐਕਟਿਵਿਸਟ ਨਾ ਕੱਢਣ।
ਲੇਕਿਨ ਲੱਗਦਾ ਨਹੀਂ ਹੈ ਕਿ ਕਈ ਲੋਕ ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕਰਦੇ ਹੋਣਗੇ? ਇਸ ਲੱਗਦਾ ਹੈ ਕਿ ਇਸ ਇਸ ਪੁਆਇੰਟ ਆਫ View ਨਾਲ ਉਹਨਾਂ ਨੇ ਗੱਲ ਕੀਤੀ ਹੋਵੇ ਕਿ ਸ਼ਾਇਦ ਉਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਜਿਹੜਾ ਉਹ ਥ੍ਰੈਟ ਜਿਹੜਾ ਲੋਕਾਂ ਨੂੰ ਕਰਦੇ ਹੋਏ ਨਜ਼ਰ ਆਉਂਦੇ ਨੇ।
ਦੇਖੋ ਗੁਰਪ੍ਰੀਤ ਜੀ, ਜੇ ਕੋਈ ਗਲਤ ਕਰੇਗਾ ਤੇ ਪਹਿਲੋਂ ਤੇ ਸਟਾਰਟਿੰਗ ਕਿੱਥੋਂ ਹੁੰਦੀ ਆ? ਜੇ ਕੋਈ ਬੰਦਾ ਇਨਫੋਰਮੇਸ਼ਨ ਮੰਗਦਾ ਆ, ਪਹਿਲੋਂ ਮੰਤਰੀਆਂ ਨਾਲ ਸੈਟਿੰਗ ਹੁੰਦੀ ਆ ਤੇ ਕਿਸੇ ਵਪਾਰੀ ਵਰਗ ਦੀ, ਮੈਂ ਸਾਰੇ ਵਪਾਰੀਆਂ ਦੀ ਨਹੀਂ ਗੱਲ ਕਰਦਾ, ਜਿਹੜੇ ਇਲੀਗਲ ਕੰਸਟਰਕਸ਼ਨ ਕਰਦੇ ਨੇ। ਇਲੀਗਲ ਕੰਸਟਰਕਸ਼ਨ ਨੂੰ ਲੈ ਕੇ ਜਦੋਂ ਅ, ਅਫਸਰ ਨੂੰ ਵੀ ਬਹਾ ਲਿੱਤਾ ਜਾਂਦਾ ਹੈ ਤੇ ਕਿਸੇ ਮੰਤਰੀ ਨਾਲ ਵੀ ਸੈਟਿੰਗ ਕਰ ਲਿੱਤੀ ਜਾਂਦੀ ਆ। ਜਦੋਂ ਕੰਸਟਰਕਸ਼ਨ ਵੱਡੇ ਲੈਵਲ ਤੇ ਕਿਸੇ ਆਰਟੀਆਈ ਐਕਟਿਵਿਸਟ ਨੂੰ ਦਿਖਦੀ ਆ, ਸ਼ਾਇਦ ਅਪਰੋਕਸੀਮੇਟ ਅੰਮ੍ਰਿਤਸਰ ਦੇ ਵਿੱਚ ਦੋ ਸੌ ਤੋਂ ਢਾਈ ਸੌ ਆਰਟੀਆਈ ਐਕਟਿਵਿਸਟ ਹੋਏਗਾ ਔਰ ਕੋਈ ਨਹੀਂ ਹੋਏਗਾ। ਇਹਨਾਂ ਦੇ ਵਿੱਚ ਕੀ ਹੁੰਦਾ, ਫਿਰ ਉਹ ਆਰਟੀਆਈ ਪਾ ਕੇ ਇਨਫੋਰਮੇਸ਼ਨ ਮੰਗਦਾ ਕਿ ਭਾਈ ਸਾਹਿਬ, ਇਸ ਬਿਲਡਿੰਗ ਦੀ ਅਪਰੂਵਲ ਕਿੱਦਾਂ ਦਿੱਤੀ, ਇਸ ਬਿਲਡਿੰਗ ਦਾ ਕੇ ਟੂ ਪਰਮਿਟ ਕਿੱਦਾਂ, ਇਸ ਬਿਲਡਿੰਗ ਦੀ ਰਾਇਲਟੀ ਫੀਸ ਜਿਹੜੀ ਹੈ ਸਰਕਾਰ ਨੂੰ ਕਿੰਨੀ ਗਈ। ਉਹ ਇਨਫੋਰਮੇਸ਼ਨ ਮੰਗਦਾ ਸਰਕਾਰ ਦੇ ਤਹਿਤ ਦੇ ਵਿੱਚ ਕਿ ਸਰਕਾਰ ਨੂੰ ਪਤਾ ਲੱਗੇ ਕਿ ਤੁਹਾਡਾ ਸੀਟ ਤੇ ਬੈਠਾ ਹੋਇਆ ਜਿਹੜਾ ਨੁਮਾਇੰਦਾ, ਜਿਹੜਾ ਅਫਸਰ ਆ, ਜਿਹਨੇ ਰੋਕ ਪਾਣੀ ਆ, ਉਹ ਜਿਹੜਾ ਗਲਤ ਕੰਮ ਕਰ ਰਿਹਾ। ਤੇ ਅੱਜ ਦੀ ਡੇਟ ਦੇ ਵਿੱਚ ਆਰਟੀਆਈ ਐਕਟਿਵਿਸਟ ਨੂੰ ਹੀ ਬਲੈਕਮੇਲਰ ਕਿਹਾ ਜਾਂਦਾ ਤੇ ਉਹ ਬੱਚੇ ਬੜੇ ਸੁੱਚੇ ਸੁੱਚੇ ਹੈਗੇ ਨੇ ਜਿਹੜੇ ਕਿ ਵਿਚਾਰੇ ਇਲੀਗਲ ਕੰਸਟਰਕਸ਼ਨ ਕਰਾਉਂਦੇ ਨੇ, ਤੇ ਜਿਹੜੇ ਇਲੀਗਲ ਕੰਸਟਰਕਸ਼ਨ ਕਰਦੇ ਨੇ ਉਹ ਸਾਰੇ ਸੱਚੇ ਸੁੱਚੇ ਹੈਗੇ ਨੇ, ਤੇ ਜਿਹੜਾ ਘੁਟਾਲੇ ਸਾਹਮਣੇ ਲੈ ਕੇ ਆਂਦਾ ਉਹ ਬਲੈਕਮੇਲਰ ਹੈਗਾ ਇਹਨਾਂ ਦੀ ਨਿਗਾਹ ਦੇ ਵਿੱਚ।
ਨਹੀਂ, ਲੇਕਿਨ ਲੱਗਦਾ ਨਹੀਂ ਅ, ਨਿਤਿਨ ਜੀ, ਕਿ ਲੱਗਦਾ ਨਹੀਂ ਤੁਹਾਨੂੰ ਕਿ ਜਿਸ ਤਰ੍ਹਾਂ ਕਈ ਲੋਕ ਨੇ ਬਲੈਕਮੇਲ ਕਰਦੇ ਵੀ ਹੋ ਸਕਦੇ ਨੇ, ਜਿਸ ਨੂੰ ਨਹੀਂ ਉਹ ਡਾਕੂਮੈਂਟ ਪੂਰੇ ਕੀਤੇ ਗਏ ਹੋਣੇ, ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਉਹਨਾਂ ਦੇ ਥਰੂ ਗੱਲ ਕਰਦੇ ਹੋਣ, ਉਹ ਸਾਰੇ ਤੇ ਆਰਟੀਆਈ ਸਪੈਸ਼ਲਿਸਟ ਨੂੰ ਕਹਿਣ ਨਹੀਂ ਰਹੇ? ਲੱਗਦਾ ਨਹੀਂ ਸਪੈਸੀਫਿਕ ਬੰਦਿਆਂ ਦਾ ਨਾਮ ਲਿੱਤਾ ਜਾ ਰਿਹਾ ਜਾਂ ਸਪੈਸੀਫਿਕ ਬੰਦੇ ਜਿਹੜੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਇਹਨੂੰ ਲੈ ਕੇ?
ਦੇਖੋ ਜੀ, ਜੇ ਬਲੈਕਮੇਲਿੰਗ ਦਾ ਮਸਲਾ ਹੈਗਾ, ਜੇ ਇਹਨਾਂ ਕੋਲ ਕੋਈ ਐਵੀਡੈਂਸ ਹੈਗਾ ਕਿਸੇ ਦੇ ਵੀ ਤਹਿਤ, ਤੇ ਵਿਜੀਲੈਂਸ ਬਹੁਤ ਐਕਟਿਵ ਆ। ਚੀਫ ਵੀ ਇਹਨਾਂ ਨੇ ਆਪਣੇ ਸਸਪੈਂਡ ਕੀਤੇ ਆ, ਇੰਨੀ ਐਕਟਿਵ ਆ ਤੇ ਇਦਾਂ ਕਿਸ ਤਰ੍ਹਾਂ ਮੰਗ ਸਕਦੇ ਕੋਈ ਵੀ ਕਿਸੇ ਕੋ ਪੇਮੈਂਟ? ਗੱਲ ਤੇ ਇਸ ਤਰ੍ਹਾਂ ਆਂਦੀ ਹੈ ਕਿ ਸਰਕਾਰ ਨੂੰ ਡਰ ਲੱਗਦਾ ਕਿ ਹੁਣ ਆਰਟੀਆਈ ਐਕਟਿਵਿਸਟ, ਆਰਟੀਆਈ ਜਿਹੜਾ ਐਕਟ ਆ ਖਤਮ ਕੀਤਾ ਜਾਵੇ, ਸਾਡੀ ਪੰਜ ਸਾਲ ਸਰਕਾਰ ਤੋਂ ਬਾਅਦ ਸਾਡੇ ਘੁਟਾਲੇ ਨਾ ਨਿਕਲਣ। ਜਿਸ ਤਰ੍ਹਾਂ ਇਹਨਾਂ ਨੇ ਸਾਡੇ ਕਾਂਗਰਸ ਪਾਰਟੀ ਦੇ ਮੰਤਰੀ ਅੰਦਰ ਦਿੱਤੇ, ਬੀਜੇਪੀ ਪਾਰਟੀ ਦੇ ਮੰਤਰੀ ਅੰਦਰ ਦਿੱਤੇ ਜਾਂ ਉਹਨਾਂ ਤੇ ਤਸ਼ੱਦਦ ਆਇਆ, ਤੇ ਹੁਣ ਇਸ ਤੋਂ ਬਾਅਦ ਸਾਡੇ ਵੀ ਚਿੱਠੇ ਨਿਕਲਣਗੇ ਆਰਟੀਆਈ ਐਕਟ ਦੇ ਤਹਿਤ।
ਤੁਹਾਨੂੰ ਲੱਗਦਾ ਕਿ MLA ਡਰੇ ਹੋਏ ਨੇ ਤਾਂ ਕਰਕੇ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ?
ਹਾਂਜੀ ਹਾਂਜੀ, MLA ਡਰੇ ਹੋਏ ਨੇ ਕਿਉਂਕਿ ਇਹ ਪੰਜ ਸਾਲ ਤੋਂ ਬਾਅਦ ਇਹਨਾਂ ਦੀ ਸਰਕਾਰ ਕਦੀ ਨਹੀਂ ਆਣੀ ਤੇ ਇਹਨਾਂ ਦੇ ਵੀ ਘੁਟਾਲੇ ਜਿਹੜੀ ਆਰਟੀਆਈ ਦੇ ਤਹਿਤ ਹੀ ਪਤਾ ਚੱਲਣੇ ਆ ਕਿ ਪਾਰਟੀ ਕਿੰਨੇ ਮੰਤਰੀ ਨੇ ਕਿੰਨਾ ਘੁਟਾਲਾ ਕੀਤਾ, ਕਿੰਨੇ ਮਿਨਿਸਟਰ ਨੇ ਕਿਉਂ ਘੁਟਾਲਾ ਕੀਤਾ, ਉਹ ਸਾਰਾ ਇਨਫੋਰਮੇਸ਼ਨ ਆਰਟੀਆਈ ਤਹਿਤ ਤੇ ਆਂਦੀ ਆ ਨਾ।
ਐਜ਼ ਏ ਸਪੋਕਸਪਰਸਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਘੁਟਾਲੇ ਗੱਲ ਨੂੰ? ਸਮਝਦੇ ਹੋ ਕਿ ਵਾਕਈ ਹੀ ਜਾਣਬੁੱਝ ਕੇ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿ ਭਵਿੱਖ ਦੇ ਵਿੱਚ ਕਿਸੇ ਦਾ ਪਤਾ ਨਾ ਲੱਗ ਸਕੇ ਕਿੰਨੇ ਬੰਦੇ ਨੇ ਕਿੱਥੇ ਘੁਟਾਲਾ ਕੀਤਾ।
ਹਾਂਜੀ, ਮੇਰੀ ਬੇਨਤੀ ਹੈ, ਮੈਂ ਕੱਲ ਵੀ ਕਿਸੇ ਨਾਲ ਗੱਲ ਕਰ ਰਿਹਾ ਸੀ, ਮੈਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਇਹ ਪਾਰਟੀ ਦਾ ਉਹ ਹਿਸਾਬ ਹੈਗਾ ਕਿ ਬਿੱਲੀ ਬੱਚਾ ਦਿੰਦੀ ਆ ਤੇ ਆਪਣੀ ਖੁੰਝ ਵੀ ਨਾਲ ਚੁੱਕ ਕੇ ਲੈ ਜਾਂਦੀ ਆ। ਹੁਣ ਇਹ ਪਾਰਟੀ ਚਾਹੁੰਦੀ ਆ ਕਿ ਅਸੀਂ ਜਿੰਨੇ ਮਰਜ਼ੀ ਘੁਟਾਲੇ ਕਰ ਲਏ, ਹੁਣ ਐਕਟ ਵੀ ਨਾਲ ਲੈ ਕੇ ਚਲੇ ਜਾਈਏ, ਖਤਮ ਕਰ ਦਈਏ, ਤਾਂ ਜੋ ਕਿਤੇ ਸਾਡੇ ਘੁਟਾਲਿਆਂ ਦਾ ਪਤਾ ਨਾ ਲੱਗ ਸਕੇ, ਅਸੀਂ ਪੰਜਾਬ ਦੇ ਵਿੱਚ ਸਕੂਨ ਦੀ ਜ਼ਿੰਦਗੀ ਜੀ ਸਕੀਏ। ਲੇਕਿਨ ਜਿਹੜੇ ਪੰਜਾਬੀ ਇਹਨਾਂ ਤੋਂ ਤੰਗ ਨੇ, ਜਿਹੜੇ ਕਿਸਾਨ ਇਹਨਾਂ ਤੋਂ ਤੰਗ ਨੇ, ਜਿਹੜੇ ਮਜ਼ਦੂਰ ਇਹਨਾਂ ਤੋਂ ਤੰਗ, ਹਰ ਇੱਕ ਵਰਗ ਇਹਨਾਂ ਤੋਂ ਤੰਗ ਹੈਗਾ, ਉਹ ਉਸ ਤੋਂ ਬਾਅਦ ਆਰਟੀਆਈ ਦਾ ਰਾਹ ਅਪਣਾ ਕੇ ਇਹਨਾਂ ਦੇ ਵੀ ਘੁਟਾਲੇ ਜਨਤਕ ਕਰੇਗਾ। ਭਾਈ ਸਾਹਿਬ, ਇਹ ਬਿਲਡਿੰਗ ਦੀ ਕੰਸਟਰਕਸ਼ਨ ਕਿੱਦਾਂ ਹੋ ਗਈ, ਇੰਨਾ ਘੁਟਾਲਾ ਜਿਹੜਾ ਨਿਕਲਦਾ ਪਿਆ ਪੰਜਾਬ ਦੇ ਵਿੱਚੋਂ, ਜਾਂ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਘੁਟਾਲਾ ਹੋਵੇ, ਉਹ ਸਾਰੇ ਇਹਨਾਂ ਦੇ ਘੁਟਾਲੇ ਜਿਹੜੇ ਨਿਕਲਣਗੇ ਤਾਂ ਉਹ ਆਰਟੀਆਈ ਦੇ ਤਹਿਤ ਨਿਕਲਣਗੇ।
ਲੇਕਿਨ ਜਿਸ ਤਰ੍ਹਾਂ ਦਾ ਜੀਵਨਜੋਤ ਕੌਰ ਹੋਣਾ ਵੱਲੋਂ ਬਿਆਨ ਦਿੱਤਾ ਜਾ ਰਿਹਾ ਸੀਗਾ, ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਨੇ ਉਹ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦੇ। ਤੁਹਾਨੂੰ ਲੱਗਦਾ ਕੁਝ ਲੋਕ ਹੈਗੇ ਨੇ ਤੰਗ ਪਰੇਸ਼ਾਨ ਕਰਦੇ ਨੇ?
ਦੇਖੋ ਗੁਰਪ੍ਰੀਤ ਜੀ, ਤੁਹਾਨੂੰ ਕਿਉਂ ਨਹੀਂ ਕੋਈ ਤੰਗ ਪਰੇਸ਼ਾਨ ਕਰਦਾ, ਮੈਨੂੰ ਕਿਉਂ ਨਹੀਂ ਕੋਈ ਤੰਗ ਪਰੇਸ਼ਾਨ ਕਰਦਾ? ਤੰਗ ਪਰੇਸ਼ਾਨ ਉੱਥੇ ਹੀ ਲੋਕ ਹੁੰਦੇ ਆ ਨਾ ਜਿਨ੍ਹਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਵੇ। ਜਿੱਦਾਂ ਕੋਈ ਹੁਣ ਤੁਹਾਨੂੰ ਵੀ ਪਤਾ ਹੈ ਕਿ ਇਸ ਮਾਲ ਰੋਡ ਦੇ ਉੱਤੇ ਇੱਕ ਬਿਲਡਿੰਗ ਡਿੱਗੀ ਸੀ, ਬਿਲਡਿੰਗ ਡਿੱਗੀ ਸੀ, ਉਹਦੇ ਉੱਤੇ ਥੱਲੇ ਆਣ ਕੇ ਕਈ ਮਜ਼ਦੂਰ ਮਰੇ। ਕੀ ਮਜ਼ਦੂਰਾਂ ਦੇ ਘਰ MLA ਗਏ? ਉਹਨਾਂ ਮਜ਼ਦੂਰਾਂ ਦਾ ਕੀ? ਤੁਸੀਂ ਬਿਲਡਿੰਗ ਬਣਾ ਲੈਂਦੇ ਹੋ ਆਲੀਸ਼ਾਨ, ਉਸਦੇ ਉਹਦੀ ਸੇਫਟੀ ਦੇਖਦੇ ਨਹੀਂ ਹੋ। ਉਹ ਸੇਫਟੀ ਦੀ ਜਾਂਚ ਕਿੰਨੇ ਕਰਨੀ ਆ? ਅਸੀਂ ਥੋੜੀ ਕਰਨੀ ਆ, ਜਾਂ ਕਾਰਪੋਰੇਸ਼ਨ ਦੇ ਅਧਿਕਾਰੀ ਕਰਨਗੇ, ਜਾਂ ਜਿਹਨੇ ਬਣਾਈ ਉਹ ਦੇਖੇਗਾ, ਜਾਂ ਇੰਜੀਨੀਅਰ ਦੇਖੇਗਾ। ਜੇ ਉਹਨਾਂ ਤੋਂ ਆਰਟੀਆਈ ਦੇ ਤਹਿਤ ਇਨਫੋਰਮੇਸ਼ਨ ਨਾ ਮੰਗੀਏ, ਇਦਾਂ ਤੇ ਰੋਜ਼ ਬਿਲਡਿੰਗਾਂ ਡਿੱਗਣਗੀਆਂ।
ਲੱਗਦਾ ਭ੍ਰਸ਼ਟਾਚਾਰ ਦੀ ਮੁਕਾਉਣ ਦੀ ਗੱਲ ਕਰਦੇ ਸਨ ਇਹ ਸਰਕਾਰ ਵਾਲੇ, ਖੁਦ ਭ੍ਰਸ਼ਟਾਚਾਰ 'ਚ ਲਿਪਤ ਨਜ਼ਰ ਆ ਰਹੇ ਤੁਹਾਨੂੰ?
ਦੇਖੋ, ਤੁਹਾਨੂੰ ਵੀ ਪਤਾ, ਤੁਸੀਂ ਇੱਕ ਵਾਰੀ ਸ਼ਹਿਰ ਦਾ ਰਾਉਂਡ ਮਾਰੋ, ਦਿਨ ਰਾਤ ਲੋਕਾਂ ਦੇ ਲੈਂਟਰ ਪੈ ਰਹੇ ਆ। ਅਸੀਂ ਲੈਂਟਰਾਂ ਤੋਂ ਗੁਰੇਜ਼ ਨਹੀਂ ਕਰਦੇ ਕਿਸੇ ਗੱਲ ਦਾ, ਲੇਕਿਨ ਜਿੱਥੇ ਇਲੀਗਲ ਕੰਸਟਰਕਸ਼ਨ ਹੋ ਰਹੀ ਆ, ਸਰਕਾਰ ਦਾ ਫਰਜ਼ ਬਣਦਾ ਆ ਉਹਨਾਂ ਨੂੰ ਜੋ ਵੀ ਆ ਉਹਨਾਂ ਨੂੰ ਜੁਰਮਾਨਾ ਪਾ ਕੇ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਲਵੋ। ਲੇਕਿਨ ਇਹ ਮਤਲਬ ਨਹੀਂ ਹੈਗਾ ਜੇ ਕਿਸੇ ਆਰਟੀ ਐਕਟਿਵਿਸਟ ਨੇ ਭਾਈ ਸਾਹਿਬ ਖੁਲਾਸਾ ਕਰਤਾ, ਤੁਸੀਂ ਕਹਿ ਦੋ ਜੀ ਆਰਟੀ ਐਕਟਿਵਿਸਟ ਜਿਹੜਾ ਬਲੈਕਮੇਲਰ ਹੈਗਾ, ਤੇ ਤੁਹਾਡੀ ਸਰਕਾਰ ਨੇ ਉੱਥੇ ਕੀ ਐਕਸ਼ਨ ਲਿਆ? ਭਾਈ ਸਾਹਿਬ, ਬਿਲਡਿੰਗਾਂ ਸੀਲ ਕਰਨ ਤੋਂ ਬਾਅਦ ਉਹੀ ਬਿਲਡਿੰਗਾਂ ਖੁੱਲ ਜਾਂਦੀਆਂ। ਕੋਈ ਟੁੱਟਦੀ ਬਿਲਡਿੰਗ ਸ਼ਹਿਰ 'ਚ ਵੇਖੀ ਆ? ਉਸ ਤੋਂ ਬਾਅਦ ਉਹੀ ਅਫਸਰ ਜਾ ਕੇ ਜਿਹੜੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦੇ, ਉਹੀ ਕਹਿੰਦੇ ਕਿ ਹਾਈ ਕੋਰਟ ਦਾ ਰੁੱਖ ਕਰ ਲਓ, ਤੁਹਾਡੀਆਂ ਬਿਲਡਿੰਗਾਂ ਨਹੀਂ ਟੁੱਟੀਆਂ। ਲੇਕਿਨ ਸਰਕਾਰ, ਮੈਂ ਸਰਕਾਰ ਕੋ ਅੱਗੇ ਵੀ ਬੇਨਤੀ ਕਰਦਾ, ਮੈਂ ਹੁਣ ਵੀ ਬੇਨਤੀ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਸਿਸਟਮ ਖਤਮ ਹੋਵੇ ਤਾਂ ਅਸੀਂ ਤੁਹਾਡੇ ਨਾਲ ਆ, ਲੇਕਿਨ ਮੇਰੀ ਬੇਨਤੀ ਹੈ ਵਾ ਕਿ ਜਿੰਨੇ ਇਲੀਗਲ ਕੰਸਟਰਕਸ਼ਨ ਕੀਤੀ ਉਹਨੂੰ ਇੰਨਾ ਕੁ ਮੋਟਾ ਜੁਰਮਾਨਾ ਪਾਇਆ ਜਾਵੇ, ਤਾਂ ਜੋ ਜਿਹੜਾ ਪੰਜਾਬ ਦਾ ਉਹਨਾਂ ਕੋ ਪੈਸਾ ਵਸੂਲ ਕਰਕੇ ਕਿਤੇ ਨਾ ਕਿਤੇ ਪੰਜਾਬ ਦਾ ਜਿਹੜਾ ਕਰਜ਼ ਹੈਗਾ ਉਹ ਉਤਾਰਿਆ ਜਾਵੇ, ਤਾਂ ਜੋ ਲੋਕਾਂ ਦੇ ਉੱਤੇ ਬੋਝ ਘੱਟ ਸਕੇ।
ਲੇਕਿਨ ਨਿਤਿਨ ਜੀ, ਤੁਸੀਂ ਤੇ ਵਿਰੋਧ ਕਰ ਰਹੇ ਹੋ, ਜਦੋਂ ਇਹ ਕੱਲ ਗੱਲਬਾਤ ਹੋ ਰਹੀ ਸੀ ਉਸ ਵੇਲੇ ਬਹੁਤ ਸਾਰੇ ਜੇ ਕਾਂਗਰਸ ਦੇ ਲੀਡਰ ਵੀ ਬੈਠੇ ਸਨ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਬੈਠੇ, ਉਹਨਾਂ ਨੇ ਵਿਰੋਧ ਨਹੀਂ ਕੀਤਾ। ਤੁਸੀਂ ਕਿਉਂ ਵਿਰੋਧ ਕਰ ਰਹੇ ਹੋ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਮੈਂ ਕਾਂਗਰਸ ਪਾਰਟੀ ਦੇ ਤਹਿਤ ਇੱਕ ਸਪੋਕਸਪਰਸਨ ਹੋਣ ਦੇ ਨਾਲ ਦੇ ਇੱਕ ਚੰਗੇ ਨਾਗਰਿਕ ਹੋਣ ਦੇ ਨਾਲ ਮੈਂ ਆਪਣੇ ਵਿਊ ਰੱਖਣਾ ਚਾਹੁੰਦਾ ਸਾਂ।
ਠੀਕ ਹੈ, ਕਾਂਗਰਸ ਨੇ ਵਿਰੋ- ਵਿਰੋਧ ਕੀਤਾ, ਔਜਲਾ ਸਾਹਿਬ ਦੀ ਮਾਤਾ ਜੀ ਨੇ ਵਿਰੋਧ ਕੀਤਾ ਤੇ ਸਾਰੇ MLA ਉੱਠ ਕੇ ਚਲੇ ਗਏ। ਭਾਈ ਸਾਹਿਬ, ਉੱਥੇ ਤੁਸੀਂ ਸ਼ਾਇਦ ਬਾਈਟ ਨਹੀਂ ਦੇਖੀ, ਅਜੇ ਗੁਪਤਾ ਜੀ ਨੇ ਵੀ ਬੋਲੇ, ਡਾਕਟਰ MLA ਅਜੇ ਗੁਪਤਾ ਜੀ ਵੀ ਬੋਲੇ ਕਿ ਤੁਹਾਨੂੰ ਪਰਮਿਸ਼ਨ ਤਿੰਨ ਮੰਜ਼ਿਲਾਂ ਦੀ ਮਿਲਦੀ, ਤੁਸੀਂ ਪਾ ਲੈਂਦੇ ਹੋ ਛੇ, ਤੇ ਤੁਹਾਡੇ ਕੋਲ ਆਰਟੀ ਐਕਟਿਵਿਸਟ ਕਿਉਂ ਨਾ ਆਵੇ? ਡਾਕਟਰ ਨਿੱਜਰ ਸਾਹਿਬ ਵੀ ਬੋਲੇ, ਲੇਕਿਨ ਦੋ ਮੰਤਰੀ ਜਿਹੜੇ ਕਮਜ਼ੋਰ, ਜਿਹੜੇ ਨਹੀਂ ਬੋਲੇ, ਦੋ MLA ਜਿਹੜੇ ਨਹੀਂ ਬੋਲੇ, ਉਹਨਾਂ ਦੇ ਕਿਤੇ ਨਾ ਕਿਤੇ ਘੁਟਾਲਾ ਲੱਗਦਾ ਹੈ ਕਿ ਭਾਈ ਸਾਹਿਬ ਉਹ ਕਿਉਂ ਨਹੀਂ ਬੋਲੇ।
ਦੋ M L A, ਕਿਹੜੇ ਕਿਹੜੇ ਸਨ MLA ਉਹ ਜੀ?
ਉਹ ਇੱਕ ਜੀਵਨਜੋਤ ਮੈਡਮ ਸੀ, ਇੱਕ ਜਸਬੀਰ ਸਿੰਘ ਸੰਧੂ ਸਨ, ਉਹ ਦੋਨੋਂ ਨਹੀਂ ਬੋਲੇ ਇਸ ਮਸਲੇ ਦੇ ਉੱਤੇ। ਉਹ ਕਹਿੰਦੇ ਕਿ ਦੋ ਦਰਖਾਸਤ ਵਿਦਆਊਟ ਐਵੀਡੈਂਸ ਪਰਚਾ ਕਰਾ ਦਾਂਗੇ। ਭਾਈ ਸਾਹਿਬ, ਪਰਚਾ ਤੁਸੀਂ ਕਰਾ ਸਕਦੇ ਹੋ, ਲੇਕਿਨ ਸ਼ਹਿਰ ਦਾ ਮਾਹੌਲ ਸਹੀ ਕਰਨ ਲਈ ਤੁਹਾਨੂੰ ਇਨਵਾਇਰਨਮੈਂਟ ਸਹੀ ਕਰਨਾ ਪੈਣਾ, ਤੁਹਾਨੂੰ ਆਪਣੇ ਆਪ ਨੂੰ ਸਹੀ ਕਰਨਾ ਪੈਣਾ ਕਿ ਕਿਸ ਤਰ੍ਹਾਂ ਉਹਨਾਂ ਜਿਹੜੇ ਵਪਾਰੀ ਹੈਗੇ ਜਿਹੜੇ ਗਲਤ ਕੰਸਟਰਕਸ਼ਨ ਕਰਦੇ ਆ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਸਰਕਾਰ ਨੇ ਉਹਨਾਂ ਕੋ ਜੁਰਮਾਨਾ ਪਾ ਕੇ ਪੈਸੇ ਲੈਣੇ ਤੇ ਉਸ ਜੁਰਮਾਨੇ ਦੇ ਤਹਿਤ ਪੰਜਾਬ ਦਾ ਜਿਹੜਾ ਕਰਜ਼ਾ ਲਾਹਿਆ ਜਾਵੇ।
ਕੀ ਲੱਗਦਾ ਕਿ ਕਾਂਗਰਸ ਪਾਰਟੀ ਦਾ ਵਿਰੋਧ ਕਰੇਗੀ ਚੰਗੀ ਡਟ ਕੇ ਜੇ ਆਰਟੀਆਈ ਜਿਹੜੀਆਂ ਫੈਸਿਲਿਟੀਆਂ ਨੇ ਜੇ ਬੰਦ ਕੀਤੀਆਂ ਜਾਣਗੀਆਂ? ਕੀ ਲੱਗਦਾ ਕਿ ਇਹਨੂੰ ਵਿਰੋਧ ਕੀਤਾ ਜਾਏਗਾ?
ਬੇਨਤੀ ਆ, ਦੇਖੋ, ਕਾਂਗਰਸ ਪਾਰਟੀ ਤੇ ਪਹਿਲੀ ਗੱਲ ਤੇ ਇਹ ਬੰਦ ਹੀ ਨਹੀਂ ਹੋਣ ਦਿੱਤਾ ਜਾਏਗਾ। ਜੇ ਇਹ ਚਾਹਣਗੇ ਕਿ ਆਰਟੀਆਈ ਐਕਟ ਬੰਦ ਹੋ ਜਾਏ ਤੇ ਮੈਂ ਪਰਸਨਲੀ ਪਬਲਿਕ ਲਿਟੀਗੇਸ਼ਨ ਪਾ ਕੇ ਇਹਨਾਂ ਦਾ ਡਟ ਕੇ ਮੁਕਾਬਲਾ ਕਰਾਂਗਾ, ਕਿਉਂਕਿ ਇਹ ਸਾਡੀ ਨਾਗਰਿਕ ਹੋਣ ਦੇ ਨਾਤੇ ਜ਼ਿੰਮੇਵਾਰੀ ਬਣਦੀ ਆ ਕਿ ਕਿਤੇ ਵੀ ਪੰਜਾਬ ਦਾ ਪੈਸਾ ਗਲਤ ਹੱਥਾਂ 'ਚ ਨਾ ਜਾਵੇ ਤੇ ਗਲਤ ਤਰੀਕੇ ਨਾਲ ਵਰਤਿਆ ਨਾ ਜਾਵੇ, ਪੰਜਾਬ ਦਾ ਪੈਸਾ ਜਿਹੜਾ ਪੰਜਾਬੀਆਂ ਦੇ ਵਿੱਚ ਲੱਗੇ। ਜੇ ਇਹ ਸਰਕਾਰ ਚਾਹੁੰਦੀ ਆ ਕਿ ਪੰਜ ਸਾਲ ਦਾ ਟਰਨਓਵਰ ਖਤਮ ਕਰਕੇ ਤੇ ਅਸੀਂ ਆਪਣੇ ਘੁਟਾਲੇ ਛੁਪਾਉਣ ਲਈ ਆਰਟੀਈ ਐਕਟ ਨੂੰ ਬੰਦ ਕਰ ਦਈਏ, ਆਈ ਐਕਟ ਨੂੰ ਬੰਦ ਕਰ ਦਈਏ, ਤੇ ਉਹ ਵੀ ਨਹੀਂ ਹੋਣਾ। ਭਾਈ ਸਾਹਿਬ, ਤੁਸੀਂ ਵੀ ਬੜੇ ਮੰਤਰੀ ਚੁੱਕ ਕੇ ਇਦਾਂ ਹੀ ਅੰਦਰ ਦਿੱਤੇ ਆ, ਕਿੰਨੇ ਘੁਟਾਲੇ ਕੱਢੇ। ਮੈਂ ਦਿੱਲੀ ਦੇ ਵਿੱਚ ਬੀਜੇਪੀ ਦੀ ਜਦੋਂ ਸਰਕਾਰ ਬਣੀ, ਦਿੱਲੀ ਦੇ ਵਿੱਚ ਵੀ ਇਹਨਾਂ ਨੇ ਆਰਟੀ ਐਕਟ ਕਮਜ਼ੋਰ ਕੀਤਾ ਸੀ। ਸਰਕਾਰ ਬਣਨ ਤੋਂ ਬਾਅਦ ਵੱਡਾ ਐਕਸ਼ਨ ਮੋਦੀ ਸਾਹਿਬ ਵੱਲੋਂ ਲਿਆ ਗਿਆ ਕਿ ਭਾਈ ਸਾਹਿਬ ਇਹਨਾਂ ਦੇ ਦਫ਼ਤਰ ਨੂੰ ਸੀਲ ਕਰ ਦਿੱਤਾ ਗਿਆ ਕਿ ਕੋਈ ਵੀ ਵਿਭਾਗੀ ਦਸਤਾਵੇਜ਼ ਬਾਹਰ ਨਾ ਨਿਕਲੇ। ਹੁਣ ਦੇਖਿਓ ਉਸ ਦੀ ਜਿਹੜੀ ਉਹਦੀ ਜਦੋਂ ਘੋ ਹੋਣੀ ਆ, ਖੋ ਉਹਦੀ ਜਦੋਂ ਜਾਂਚ ਹੋਣੀ ਹੈ ਤੇ ਕਿੰਨੇ ਮੰਤਰੀ ਇਹਨਾਂ ਦੇ ਫੜੇ ਜਾਂਦੇ। ਇਹ ਡਰਦੇ ਆ ਭਾਈ ਸਾਹਿਬ ਆਰਟੀਆਈ ਤੋਂ, ਆਪ ਹੀ ਪਹਿਲੋਂ ਰੋਲਾ ਪਾਉਂਦੇ ਆ, ਆਪ ਹੀ ਬੰਦ ਕਰਦੇ ਆ। ਇਹਨਾਂ ਦਾ ਅਸਲ ਦੇ ਵਿੱਚ ਨਿਊ ਬੋਰਨ ਬੇਬੀ ਵਰਗਾ ਹਿਸਾਬ ਆ, ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆ ਰਹੀ।
ਬਿਲਕੁਲ ਬਿਲਕੁਲ, ਸਰਕਾਰ ਚਲਾਣੀ ਜਿਹੜੀ ਆ ਉਹ ਨਹੀਂ ਆ ਰਹੀ, ਲੇਕਿਨ ਕਿਤੇ ਨਾ ਕਿਤੇ ਜਿੱਥੇ ਇੱਕ ਪਾਸੇ ਦਿੱਲੀ ਦੇ ਵਿੱਚ ਅੰਨਾ ਹਜ਼ਾਰਿਆ ਦੇ ਅੰਦੋਲਨ ਦੇ ਵਿੱਚ ਅਰਵਿੰਦ ਕੇਜਰੀਵਾਲ ਆਰਟੀਆਈ ਦੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਸਨ ਅਤੇ ਕਈ ਮੰਤਰੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਾਂਗਰਸ ਅਤੇ ਕਈ ਹੋਰ ਲੀਡਰਸ ਨੂੰ ਲੈ ਕੇ ਜਿਹੜਾ ਆਰਟੀਆਈ ਦੇ ਲੈ- ਦੇ ਹਵਾਲੇ ਦੇ ਨਾਲ ਜਿਹੜਾ ਸੀਗਾ ਉਹ ਗ੍ਰਿਫਤਾਰ ਜਿਹੜਾ ਸੀਗਾ ਉਹ ਕੀਤਾ ਜਾਂਦਾ ਰਿਹਾ। ਲੇਕਿਨ ਕੱਲ੍ਹ ਇੱਕ ਬਹੁਤ ਵੱਡੀ ਮੀਟਿੰਗ ਹੁੰਦੀ ਹੈ ਜਿਸ ਵਿੱਚ ਚਾਰ ਦੇ ਕਰੀਬ ਜੋ ਨੇ ਵਿਧਾਇਕ ਪਹੁੰਚਦੇ ਨੇ ਅਤੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਵੀ ਇੱਥੇ ਪਹੁੰਚਦੇ ਨੇ। ਜਦੋਂ ਆਰਟੀਆਈ ਐਕਟ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਜਾਂ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਤਿੰਨ ਲੋਕ ਜਿਹੜੇ ਨੇ, ਸਿਆਸੀ ਲੀਡਰ ਜਿਹੜੇ ਨੇ ਕਾਂਗਰਸ ਦੇ ਨਾਲ ਮਿਲ ਕੇ ਜਿਹੜਾ ਆ ਉਹ ਜ਼ਰੂਰ ਇਸ ਦੀ ਆਵਾਜ਼ ਚੁੱਕਦੇ ਨੇ। ਲੇਕਿਨ ਕਿਤੇ ਨਾ ਕਿਤੇ ਜੀਵਨਜੋਤ ਕੌਰ ਅਤੇ ਜੋ ਸਰਬ ਜਸਬੀਰ ਸਿੰਘ ਸੰਧੂ ਨੇ, ਉਹਨਾਂ ਵੱਲੋਂ ਜਿਹੜਾ ਇਸ ਨੂੰ ਲੈ ਕੇ ਕੋਈ ਵੀ ਆਵਾਜ਼ ਜਿਹੜੀ ਆ ਉਹ ਨਹੀਂ ਚੁੱਕੀ ਜਾਂਦੀ, ਜਿਸ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇਕਰ ਇਹਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਤੇ ਲਿਟੀਗੇਸ਼ਨ ਪਾ ਕੇ ਜਿਹੜਾ ਇਸ ਨੂੰ ਜ਼ਰੂਰ ਐਕਟਿਵ ਜਿਹੜਾ ਉਹ ਰੱਖਿਆ ਜਾਵੇਗਾ ਤੇ ਨਾਲ ਹੀ ਜੋ ਵੀ ਲੋਕ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਹਾਲਾਂਕਿ ਆਰਟੀਆਈ ਜੋ ਲੋਕ ਪਾਉਂਦੇ ਨੇ ਤੇ ਉਹਨਾਂ ਵੱਲੋਂ ਇਹ ਸਿਰਫ ਤੇ ਸਿਰਫ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਕਿ ਕਿਸ ਜਗ੍ਹਾ ਤੇ ਕਿੰਨਾ ਕਰਪਸ਼ਨ ਹੋਈ ਹੈ। ਇਸ ਕਰਕੇ ਜਿਹੜੀ ਸਰਕਾਰ ਜੋ ਕਿ ਆਪਣੇ ਆਪ ਨੂੰ ਜੋ ਸਾਫ਼ ਸੁਥਰੀ ਸਰਕਾਰ ਕਹਿੰਦੀ ਸੀ ਤੇ ਹੁਣ ਉਹਨਾਂ ਦਾ ਇੱਕ ਹੋਰ ਜੋ ਹੈ ਉਹ ਘੁਟਾਲਾ ਜਿਹੜਾ ਹੈ ਉਹ ਨਾ ਜੱਗ ਜ਼ਾਹਰ ਹੋਵੇ, ਇਸ ਕਰਕੇ ਜਿਹੜਾ ਹੈ ਆਰਟੀਆਈ ਐਕਟ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਹੁਣ ਵੇਖਣਾ ਹੋਵੇਗਾ ਕਿ ਇਹ ਆਰਟੀਆਈ ਐਕਟ ਜਿਹੜਾ ਖਤਮ ਹੁੰਦਾ ਹੈ ਜਾਂ ਨਹੀਂ, ਜਾਂ ਕਾਂਗਰਸ ਪਾਰਟੀ ਇਸ ਨੂੰ ਲੈ ਕੇ ਕਿਹੜਾ ਹੋਰ ਵੱਡਾ ਐਕਸ਼ਨ ਲੈਂਦੀ ਹੈ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਸਿਆਸਤ ਪੰਜਾਬ ਦੇ ਵਿੱਚ ਹੁਣ ਗਰਮਾਉਂਦੀ ਹੋਈ ਵੀ ਨਜ਼ਰ ਆਵੇਗੀ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।